ਕੀ ਕਰ ਰਹੇ ਅਸੀਂ ਕਰ ਰਹੇ ਹਾਂ ਕੁਝ ਵੀ ਨਹੀਂ ਕਰ ਰਹੇ ਕੀ ਨਹੀਂ ਕਰ ਰਹੇ ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ ਨਿਕਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਚਲੋ ਚਲੋ ਹੋ ਗਿਆ ਥੋੜਾ ਚਲੋ ਨਿਕਲੋ ਚਲੋ ਚਲੋ ਪ੍ਰਦਾਨਗੀਆਂ ਕਰੋ ਚੱਲ ਕੇ ਆਪਣੀਆਂ ਪ੍ਰਦਾਨਗੀਆਂ ਕਰੋ ਸਾਨੂੰ ਲੋੜ ਨਹੀਂ ਹੈ ਤੁਹਾਡੀ ਅਸੀਂ ਕਰ ਰਹੇ ਹਾਂ ਕੰਮ ਜਦੋਂ ਤੁਸੀਂ ਜਿੰਨੇ ਜਲੰਦਰ ਦਿਓ ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ ਨੰਬਰ 1 ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ ਇੱਥੇ ਦੇ ਜਿਹੜੇ ਬਸ਼ਿੰਦੇ ਨੇ ਜ਼ਿੰਮੇਦਾਰ ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ ਸੁਣ ਲਓ ਜੀ ਗੱਲ ਸੁਣ ਲਓ ਜੀ ਮੇਰੀ ਗੱਲ ਮੇਰਾ ਵੀ ਇਹੀ ਆ ਫਿਰ ਤੁਸੀਂ ਆਉਣੇ ਹੋ ਨਾ ਤੁਸੀਂ ਉਹ ਏਰੀਆ ਨਾ ਤੁਸੀਂ ਉਦੋਂ ਆਉਣੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ ਨਹੀਂ ਮੈਂ ਨਹੀਂ ਤਾਂ ਬਿਲਕੁਲ ਨਹੀਂ ਨਾ ਬਿਲਕੁਲ ਨਹੀਂ ਤੁਸੀਂ ਪੁੱਛੋ ਜੀ ਮੀਂਹ ਦੇ ਨੇ ਨੂੰ ਨਹੀਂ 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 ਦੇਖੋ ਮੈਂ ਤੁਹਾਡੇ ਨਾਲ ਮਤਲ ਨਹੀਂ ਲਾਉਣਾ ਇੱਥੇ ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨ ਆਏ ਹੋ ਅਸੀਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਕੁਝ ਵੀ ਨਹੀਂ ਕਰ ਰਹੇ ਕੀ ਨਹੀਂ ਕਰ ਰਹੇ ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ ਨਿਕਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਚਲੋ ਚਲੋ ਹੋ ਗਿਆ ਤੁਹਾਡਾ ਚਲੋ ਨਿਕਲੋ ਚਲੋ ਚਲੋ ਪ੍ਰਦਾਨਗੀਆਂ ਕਰੋ ਚੱਲ ਕੇ ਆਪਣੀਆਂ ਪ੍ਰਦਾਨਗੀਆਂ ਕਰੋ ਸਾਨੂੰ ਕੋਣੀ ਹੈ ਤੁਹਾਡੀ ਅਸੀਂ ਕਰ ਰਹੇ ਹਾਂ ਕੰਮ ਇੱਥੇ ਮੈਂ ਕਹਿੰਨੀ ਇੱਕ ਬੰਦਾ ਮੇਰੇ ਡੂੰਗਲੀ ਉਠਾ ਕੇ ਦੇਖੇ ਸੁਣ ਲੋ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਮੈਂ ਇੱਥੇ ਰਹਿਣੀ ਆ ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ ਅਸੀਂ ਰੋਟੀਆਂ ਨਹੀਂ ਚਲੋ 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 ਤੁਸੀਂ ਕੀ ਕਰਨਾ ਚਲੋ ਚਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਡਰਾਮਾ ਕੰਮ ਕਰਨਦੇ ਬੰਦੇ ਨੂੰ ਇਹ ਕੰਮ ਕਰਨਦੇ ਬੰਦੇ ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ ਚਲੋ ਚਲੋ ਕਾ ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ ਕੰਮ ਕਰਨਦੇ ਲੋਕਾਂ ਨੂੰ ਆ ਗਿਆ ਮੂੰਹ ਚੱਕ ਕੇ ਇਥੇ ਇਹਨਾਂ ਨੂੰ ਬਸ ਬਖ ਬਖ ਕਰਨ ਨੂੰ ਟਾਈਮ ਚਾਹੀਦਾ ਨਾ ਕੋ ਗੱਲ ਨਾ ਕੋ ਬਾਤ ਨਾ ਕਿਸੇ ਦੀ ਹਿੱਸੇਦਾਰੀ ਨਹੀਂ ਲੈਣਾ ਨਹੀਂ ਕਿਸੇ ਨੇ ਦੇਣਾ ਨਹੀਂ ਇੰਨੇ ਦਿਨਾਂ ਦੇ ਕਿੱਥੇ ਆ ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ ਮੈਂ ਲਾਈਵ ਚੱਲਦਾ ਜਿੱਦ ਤਰ ਆਪਣੇ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਇੱਥੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਨੇਰੀ ਆਈ ਪਈ ਹੜ ਆਇਆ ਪਿਆ ਕਿੱਥੇ ਤੁਹਾਡੀਆਂ ਸੰਸਥਾਵਾਂ ਕਿੱਥੇ ਤੁਹਾਡੀਆਂ ਪਾਰਟੀਆਂ ਕਿੱਥੇ ਸੇਵਾ ਕਰਦੀਆਂ ਜਿਹੜਾ ਹੁਣ ਪਰਲੇ ਪਾਸੇ ਟੁੱਟਦਾ ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਨਹੀਂ ਨਹੀਂ ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਹੋ ਤੁਸੀਂ ਸਿਰਫ ਇਹ ਸਿਆਸਤ ਕਰਨ ਆਏ ਆ ਇੱਥੇ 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 ਹਰੀਆਂ ਪੱਗਾਂ ਬਨ ਕੇ ਜਿਹੜੇ ਤੁਸੀਂ ਇੱਥੇ ਦਲਾਖ ਤੋਂ ਨੇ ਫਿਰਦੇ ਹੋ ਮੈਂ ਬਰਦਾਸ਼ਤ ਨਹੀਂ ਕਰਨੇ ਨਿਕਲੋ ਥੋ ਕੱਢੋ ਇਹਨਾਂ ਨੂੰ ਬੀਵੀ ਚੱਕਰ ਤਕਰੀਬਨ ਬਸ ਹੋ ਗਿਆ ਇਹ ਐਮਐਲਏ ਨਹੀਂ ਲਾਇਆ ਮੈਂ ਹਰ ਵੇਲੇ ਬੰਨਤੇ ਰਹਿਣੀ ਹੈ ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਇਹਦੇ ਵਿੱਚ ਆ ਜਾਂਦੇ ਘੰਟੇ ਦੇ ਵਿੱਚ ਕਟੋ ਕੱਟ 5 ਕਰੋੜ ਰੁਪਏ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ ਜੀ ਜੀ ਤਮਾਸ਼ੀਰ ਕੱਢੋ ਇਹਨਾਂ ਨੂੰ ਬਾਹਰ ਕਰੋ ਇੱਧਰ ਲੈ ਆਓ ਇਹਨਾਂ ਨੂੰ ਬਾਹਰ ਕੱਢੋ ਇੱਧਰ ਕੱਢੋ ਲੈ ਕੇ ਆਓ ਇਹਨਾਂ ਨੂੰ ਇੱਧਰ ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ ਹੈ ਜਿੱਥੇ ਮਰਜ਼ੀ ਪਹੁੰਚ ਜਾਂਦੇ ਗੜਾਂ 'ਚ ਪਾ ਕੇ ਸਾਫੇ ਮੈਂ ਇੱਥੇ ਹੀ ਆ ਕੇ ਕੱਢਾਂ ਇਹਨਾਂ ਨੂੰ ਬਾਹਰ ਏਰੀਆ ਦੇ ਬੰਦੇ ਬੋਲੋ ਭਾਈ ਜਿੰਨੇ ਮੋਰ ਹੋ ਗਏ ਮੇਡਮ ਆਣੇ ਨੇ ਕੱਢੋ ਈਐਮਐਲਏ ਸਾਹਿਬ ਆਪਣੇ ਪੈਰੀ ਸਾਡੇ ਇੱਥੇ ਆਪਣਾ ਹਮਚਾਲ ਦਵਾ ਕੋਈ ਕੰਮ ਕਰਦਾ ਕਿ ਤੁਹਾਡੇ ਆ ਕੇ ਜੂਆ ਮੈਡਮ ਨੇ ਕਿੰਨਾ ਹੋਇਆ ਦੋਰੋ ਦੋਰੋ ਇਹਨਾਂ ਨੂੰ ਹੋ ਗਈਆਂ ਰੋਟੀਆਂ ਬਸ ਸੇਕ ਲਈਆਂ ਇਹਨਾਂ ਨੇ ਬਹੁਤ ਸ਼ਰਮ ਹੀ ਹੈਨੀ ਸ਼ਰਮ ਹੀ ਹੈਨੀ ਹਰਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ ਉਹ ਤਾਂ ਹੋਣੀ ਨਹੀਂ ਹੈ ਮੈਂ ਤਾਂ ਦੇਖ ਕੇ ਜਗਲ ਵਾਲੀ ਯਾਰ ਦੇਖੀ ਆ ਕੋਈ ਜਾਣੇ ਨਾ ਤੈਨੂੰ ਪਛਾਣੇ ਨਾ ਤੇਰੇ ਕੋਈ ਜਾਣਦਾ ਨਹੀਂ ਤੂੰ ਆ ਕੇ ਸਵਾਲ ਕਰਨ ਲੱਗ ਪਿਆ ਕੋਈ ਨੀ ਰਾਜਨੀਤੀਆਂ ਸਤ ਅੱਗੇ ਗਿਆ ਵੀ ਰਾਜਨੀਤੀਆਂ ਲੈਓ ਲੈਓ ਇਹਨਾਂ ਨੂੰ ਵਾਪਸ ਕੱਢੋ ਇੱਧਰ ਸਾਰਿਆਂ ਨੂੰ ਕੰਮ ਕਰਨ ਦੇ ਬੰਦੇ ਨੂੰ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ ਉਹ ਕੋਈ 25 ਸਾਲ ਦੇ ਵਿੱਚ 25 ਸਾਲ ਦੇ ਵਿੱਚ ਉਹਨਾਂ ਕੋਲ ਪੱਥਰ ਨਹੀਂ ਇੱਥੇ ਲਾਇਆ ਪਰਸੋਂ 50 ਸਾਲ ਦਾ ਰੈਗੂਲਰ ਕੰਮ ਜਾਉ ਪਰਸੋਂ ਇੱਥੇ ਆਈ ਸੀ ਇੱਥੇ ਦੇ ਮੁੱਖ ਜ਼ਿੰਮੇਵਾਰ ਕਹਿੰਦੇ ਕਿ ਪਿਛਲੇ 26 ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਜੀ ਔਰ ਪਿਛਲੇ 2 ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ 5 ਕਰੋੜ ਦਾ ਕੰਮ ਸਰਕਾਰ ਨੇ ਇਸ ਬੰਦ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ ਇਹ ਤਮਾਸ਼ੀਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ ਘੰਟਾ ਨਹੀਂ ਕਦੇ ਬੰਦੇ ਦੇਖੋ ਵੇ ਇੱਥੇ ਘੰਟਾ ਨਹੀਂ ਬੰਦਾ ਪਹਿਲੇ ਦਿਨ ਬੜਿਆ ਅੱਜ ਜੀ ਮੈਂ ਦਾ 10 ਮਿੰਟ ਲਾ ਲਿਆ ਖਰੀਆ ਪੱਦਾ ਬੰਨ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਨਿਸੰਸ ਲਿਆ ਆ ਜੀ ਜੀ ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਠੀਕ ਹੈ ਜੀ ਇਹਨਾਂ ਨੂੰ ਨਾਂ ਦਾ ਇਹਨਾਂ ਦਾ ਨਾਂ ਜਾਣਦੇ ਨਾਂ ਕਦੇ ਸ਼ਗਲਾਂ ਦੇਖੀਆਂ ਕਦੇ ਚਲੋ ਕੱਢ ਕੇ ਲਿਓ ਇਹਨਾਂ ਨੂੰ ਬਾਹਰ ਕਿਹਦੇ ਬੰਦੇ ਉਹ ਕਹਿਣ ਵੀ ਨਹੀਂ ਚਲੋ ਹੜ ਦੀ ਉਹ ਸੰਭਾਲ ਕਰ ਲਿਆ ਕਹਿੰਦਾ ਸਾਰੇ ਤਾਂ ਬਣਿਆ ਕੱਲ ਘੜਾਏ ਉਹ ਕੋਈ ਨਹੀਂ ਚਲਦੇ ਆ ਤੁਰਨ ਦਿਓ ਇਹਨਾਂ ਨੂੰ ਮੈਨੂੰ ਵੈਸੇ ਕਾਲੀ ਆ ਮੈਂ ਬਾਕੀ ਹਲਕਾ ਦੇਖਣ ਜਾ ਕੇ ਆ ਇੱਥੇ ਆਣ ਕੇ ਅੱਗੇ ਲਾਈਵ ਹੋਣ ਇੱਥੇ ਆਣ ਕੇ ਵੀ ਕੋਈ ਨਹੀਂ ਆਇਆ ਪਹਿਲਾਂ ਕਰਦੇ ਮੌਕੇ ਤੇ ਕਿਉਂ ਆਇਆ ਕੁੱਤੇ ਖਾਣੀ ਕਰਾਉਣੀ ਸੀ ਕਰਾ ਲਈ ਹਾਂ ਤੇ ਉਹ ਟਰਾਲੀ ਤੇ ਆਜਾ ਹੌਂਦੋ ਲੋਜੋ ਪਾਜੀ ਅੱਗੇ ਕਿਨ ਹੋ ਜਾ ਤੁਸੀਂ ਪਾਜੀ ਕੋਈ ਨਹੀਂ ਕੋਈ ਨਹੀਂ ਲੋਜੋ ਜੀ ਪਾਜੀ ਅੱਗੇ ਨਹੀਂ ਹੋ ਜਾ ਟਰਾਲੀ ਆ ਰਹੀ ਆ ਮੈਨੂੰ ਯਾਰ ਕੋਕਲੀ ਗੱਲ ਨਹੀਂ ਨਹੀਂ ਇੱਕ ਮਿੰਟ ਆ ਜਾ ਇੱਕ ਬੰਦੇ ਸਵੇਰ ਦੇ ਆਣੇ ਇੱਕ ਮਿੰਟ ਇਹ ਬਾਈ ਨੇ ਇੱਕ ਟਰੇਕ ਟੁਕਲੀ ਜਾਂਦੇ ਤੇਰੇ ਫਿਰ ਉਹਦੀ ਸਰਕਾਰੀ ਹੈ ਪੋਗਲੇ ਨਾਲ ਸਰਕਾਰੀ ਹੁੰਦੀਆਂ ਭਈਆ ਕਿਹਦੀ ਜੇਤੂ ਜਾਣੀ ਹੈ